ਹਲਕਾ ਪੋਦੇ ਪਿੰਡ ਰਮਕਾਲਾ ਵਿਖੇ ਪਿਛਲੇ ਕਾਫੀ ਸਾਲਾਂ ਤੋਂ ਬਣੀ ਸੜਕ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਮੌਜੂਦਾ ਸਰਪੰਚ ਤੇ ਪ੍ਰਸ਼ਾਸਨ ਤੇ ਚੁੱਕੇ ਸਵਾਲ ਜਾਣਕਾਰੀ ਮੁਤਾਬਿਕ ਪਿੰਡ ਰਮਕਾਲਾ ਦੇ ਰਹਿਣ ਵਾਲੇ ਲੋਕਾਂ ਨੇ ਇਹ ਕਿਹਾ ਹੈ ਕਿ ਪਿਛਲੇ 20 ਸਾਲਾਂ ਤੋਂ ਇਹ ਪੱਕੀ ਸੜਕ ਬਣੀ ਹੋਈ ਸੀ ਪਰ ਹੁਣ ਸਰਪੰਚ ਵੱਲੋਂ ਉਸ ਸੜਕ ਨੂੰ ਛੱਡ ਕੇ ਦੂਜੇ ਪਾਸੇ ਉਹਨਾਂ ਦੀ ਜ਼ਮੀਨ ਵਿੱਚੋਂ ਸੜਕ ਕੱਢੀ ਜਾ ਰਹੀ ਹੈ ਜੋ ਕਿ ਗੈਰਕਾਨੂੰਨੀ ਹੈ ਅਧਿਉਨਾ ਵੱਲੋਂ ਆਪ ਆਪਣੇ ਖੇਤਾਂ ਵਿੱਚ ਕਣਕ ਦੀ ਬਿਜਾਈ ਕੀਤੀ ਹੋਈ ਸੀ ਬਾਵਜੂਦ ਇਸ ਦੇ ਫਸਲ ਉੱਤੇ ਹੀ ਮਿੱਟੀ ਪਾਈ ਜਾ ਰਹੀ ਹੈ ਦੂਜੇ ਸੇਜਤ ਪਿੰਡ ਦੀ ਮਾ ਜੁੱਦਾ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹਿੰਦੇ ਕਿ ਛੇੜੀ ਸੜਕ ਹੁਣ ਬਣਾਈ ਜਾ ਰਹੀ ਹੈ ਉਹ ਪੰਚਾਇਤ ਵੱਲੋਂ ਨਿਸ਼ਾਨਦੇਈ ਕਰਵਾਉਣ ਤੋਂ ਬਾਅਦ ਹੀ ਬਣਾਈ ਜਾ ਰਹੀ ਹੈ ਉੱਥੇ ਹੀ ਜੱਸਮਬੰਦਕ ਐਸਡੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹਿੰਦੇ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਅਤੇ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਾਂਚ ਕੀਤੀ ਜਾਏਗੀ ਅਤੇ ਉਸ ਤੋਂ ਬਾਅਦ ਹੀ ਕੁਝ ਕਹਿ ਸਕਣਗੇ ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਕਹਿਣਾ ਹੈ ਦੋਹਾਂ ਧਿਰਾਂ ਦਾ ਮੇਰਾ ਨਾਮ ਰਾਹੁਲ ਸ਼ਰਮਾ ਜੀ ਪਿੰਡ ਦਾ ਨਾਮ ਰਮਕਾਲਵਾ ਤੇ ਮਸਲਾ ਇਹ ਹੈ ਜੀ ਕਿ ਇੱਕ ਸਾਡੀ ਜ਼ਮੀਨ ਨੂੰ ਤੇ ਸ਼ਮਸ਼ਾਨ ਘਾਟ ਨੂੰ ਇੱਕ ਰੋਡ ਜਾਂਦੀ ਸੀਗੀ ਜਿਹਨੂੰ ਤਕਰੀਬਨ ਪੱਕਾ ਬਨੇ ਹੋਏ 20 ਸਾਲ ਹੋ ਗਏ ਆ ਔਰ ਰੋਡ ਬੜੀ ਵਧੀਆ ਸੀਗੀ ਕਿ ਤੋ ਕੋਈ ਟੁੱਟੀ ਨਹੀਂ ਸੀਗੀ ਬਿਲਕੁਲ ਮੈਟਲਿੰਗ ਸੀਗੀ ਪੀ ਡਬਲਯੂ ਡੀ ਨੇ ਰੋਡ ਬਣਾਈ ਸੀ ਤੇ ਲੇਕਿਨ ਮੌਜੂਦਾ ਸਰਪੰਚ ਨੇ ਆਪਣੇ ਪਰਸਨਲ ਕਿਸੇ ਬੰਦੇ ਦੇ ਬੈਨੀਫਿਟ ਵਾਸਤੇ ਉਹ ਰੋਡ ਨੂੰ ਤੋੜਤਾ ਤੋੜ ਕੇ ਉਦੀ ਨਿਸ਼ਾਨਦੇਹੀ ਕਰਵਾਈ ਗਈ ਨਿਸ਼ਾਨਦੇਹੀ ਕਰਵਾ ਕੇ ਸਾਨੂੰ ਕਹਿੰਦੇ ਕਿ ਜਿਹੜੀ ਰੋਡ ਹੈ ਇਹ ਕਾਗਜ਼ਾਂ ਦੇ ਵਿੱਚ 27.5 ਫੁੱਟ ਹੈ ਅਸੀਂ ਕਿਹਾ ਠੀਕ ਹੈ ਕੋਈ ਗੱਲ ਨਹੀਂ ਤੁਸੀਂ 27.5 ਫੁੱਟ ਰੋਡ ਹੈ ਤੁਸੀਂ ਬਣਾਓ ਇਹਨਾਂ ਨੇ 27.5 ਫੁੱਟ ਜਿੱਲੇ ਰੋਡ ਬਣਾਈ ਲੇਕਿਨ ਉਹ ਕਿੱਲੇ ਦੀ ਵੜਤੇ ਜਾ ਕੇ ਰੋਡ ਟੜ ਜਾਂਦੀ ਹੈ ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਇੱਕ ਪੁਆਇੰਟ ਤੇ ਆ ਕੇ ਇਹਨਾਂ ਨੇ ਕਹਿਤਾ ਕਿ ਇਹ ਰੋਡ ਜਿਹੜੀ ਹੈ ਇਹ ਤੁਹਾਡੀ ਜ਼ਮੀਨ ਦੇ ਵਿੱਚੋਂ ਨਿਕਲਦੀ ਹੈ ਜਿੱਥੇ ਮੌਕੇ ਤੇ ਪਹਿਲੇ ਜ਼ਮੀਨ ਬਣਾਈ ਗਈ ਹੈ ਅੱਜ ਤੋਂ 20 ਸਾਲ ਪਹਿਲੇ ਜਿੱਥੇ ਬਣੀ ਹੈ ਉੱਥੇ ਰੋਡ ਗਲਤ ਹੈ ਇਨਾਂ ਨੇ ਉਹਦਾ ਕੁਛ ਹਿੱਸਾ ਜੀਸੀਬੀ ਨਾਲ ਪੁੱਟ ਕੇ ਉਥੇ ਨਾਲਾ ਬਣਾਤਾ ਜਿਸ ਬੰਦੇ ਨੂੰ ਫਾਇਦਾ ਪਹਚਾਣਾ ਸੀਗਾ ਉਹਨੂੰ 7.5 ਫੁੱਟ ਦੀ ਕੜ ਬਣਾ ਕੇ ਦੇ ਦਿੱਤੀ ਇੱਕ ਸਾਈਡ ਦੇ ਉੱਪਰ ਜੋ ਕਿ ਤੁਸੀਂ ਦੇਖ ਹੀ ਲਈਏ ਕਿਸ ਤਰੀਕੇ ਨਾਲ ਉਹ ਕੜ ਬਣੀ ਹੋਈ ਹੈ ਉਹਦੇ ਵਿੱਚ ਤੁਹਾਨੂੰ ਸੜਕ ਦੀਆਂ ਪੁਰਾਣੀ ਦੀਆਂ ਲੇਹਰਾਂ ਨਜ਼ਰ ਆ ਰਹੀਆਂ ਉਹ ਸੜਕ ਪੁੱਟ ਕੇ ਰੋਡ ਬਣਾਈ ਗਈ ਜਿਸ ਵੇਲੇ ਮਸਲਾ ਮੇਰੀ ਜ਼ਮੀਨ ਦਾ ਆ ਜਾਂਦਾ ਉਥੇ ਇੱਕ ਸਾਈਡ ਪੱਕੀ ਰੋਡ ਅੱਜ ਵੀ ਮੌਜੂਦ ਹੈ ਦੂਸਰੀ ਸਾਈਡ ਇਹਨਾਂ ਨੇ ਇੱਕ ਹੋਰ 27 ਫੁੱਟ ਰੋਡ ਮੇਰੀ ਜ਼ਮੀਨ ਦੇ ਵਿੱਚੋਂ ਕੱਢ ਦਿੱਤੀ ਆ ਮੈਂ ਤੇ ਸਿਰਫ ਇਨਾਂ ਇਨਸਾਫ ਚਾਹਨਾ ਕਿ ਜਿਹੜੀ ਮੇਰੇ ਜਿਹੜੀ ਮੇਰੀ ਜ਼ਮੀਨ ਦੇ ਵਿੱਚ 1 ਕਰੋੜ ਆਲਰੇਡੀ ਸਰਕਾਰੀ ਮजूद ਆ ਉਹਨੂੰ ਤੇ ਮੈਂ ਕੱਟ ਨਹੀਂ ਸਕਦਾ ਨਾ ਮੈਂ ਉਹਨੂੰ ਹਲਾ ਸਕਣਾ ਤੇ ਮੇਰੀ ਤੇ ਇਹੀ ਦਰਖਾਸਤ ਹੈ ਕਿ ਇਸ ਰੋਡ ਨੂੰ ਕਿਸੇ ਵੀ ਤਰੀਕੇ ਨਾਲ ਸਬੰਧਤ ਵਿਭਾਗ ਨੂੰ ਮੈਂ ਕੱਲ ਐਸ ਡੀਓ ਕੀ ਐਸ ਡੀਓ ਨੂੰ ਫੋਨ ਕੀਤਾ ਸੀਗਾ ਐਸ ਡੀਓ ਨੇ ਮੈਨੂੰ ਕਿਹਾ ਕਿ ਤੁਸੀਂ ਵੀਡੀਓ ਪਾ ਦਿਓ ਮੈਂ ਉਹਨਾਂ ਨੂੰ ਵੀਡੀਓ ਪਾਈਆਂ ਲੇਕਿਨ ਅੱਜ ਸਵੇਰੇ ਜਿਸ ਲਈ ਉਹਨਾਂ ਨੂੰ ਮੈਂ ਫੋਨ ਚਾਰ ਵਾਰੀ ਫੋਨ ਕਰ ਚੁੱਕਾ ਉਹ ਕੋਈ ਵੀ ਫੋਨ ਦਾ ਜਵਾਬ ਉਹਨਾਂ ਨੇ ਮੈਨੂੰ ਨਹੀਂ ਦਿੱਤਾ ਉਸ ਤੋਂ ਬਾਅਦ ਮੈਂ ਐਕਸ਼ਨ ਸਾਹਿਬ ਨੂੰ ਫੋਨ ਕੀਤਾ ਐਕਸ਼ਨ ਸਾਹਿਬ ਨੇ ਮੇਰਾ ਫੋਨ ਚੁੱਕਿਆ ਐਕਸ਼ਨ ਸਾਹਿਬ ਨੂੰ ਮੈਂ ਕੰਪਲੇਂਟ ਲਿਖਾਈ ਉਹਨਾਂ ਨੇ ਕਿਹਾ ਅਸੀਂ ਬੰਦੇ ਭੇਜਨੇ ਆ ਔਰ ਮੈਂ ਉਹਨਾਂ ਨੂੰ ਆਲਰੇਡੀ ਇਨਫੋਰਮ ਕਰਤਾ ਸੀਗਾ ਕਿ ਮੈਂ ਇਹ ਰਿਪੋਰਟ ਜਿਹੜੀ ਹੈ ਇਹ ਤੁਹਾਡੀ ਡਿਊਟੀ ਹੈ ਰੋਡ ਨੂੰ ਦੇਖਣਾ ਕਿਉਂਕਿ ਇਹ ਤੁਹਾਡੀ ਪ੍ਰਾਪਰਟੀ ਹੈ ਮੇਰੀ ਪ੍ਰਾਪਰਟੀ ਨਹੀਂ ਹੈ ਤੇ ਤੁਸੀਂ ਆ ਕੇ ਇੱਥੇ ਕੋਈ ਨਾ ਕੋਈ ਦੇ ਖਿਲਾਫ ਕੋਈ ਨਾ ਕੋਈ ਜੋ ਵੀ ਹੈ ਕੰਪਨਦੀ ਕਾਰਵਾਈ ਕਰੋ ਇਹ ਹੈ ਕਿ ਇਹਦੀ ਜ਼ਮੀਨ ਦੇ ਵਿੱਚ ਜਿਹੜੀ ਦੋ ਸੜਕਾਂ ਬਣਾਤੀਆਂ ਉਹਦਾ ਕੰਪਨਸੇਟ ਕੌਣ ਕਰੇਗਾ ਜਿਹੜੀ ਆਲਰੇਡੀ ਸੜਕ ਚੱਲਦੀ ਪਈ ਸੀ ਮੈਟਲ ਰੋਡ ਹੈ ਜਾ ਤੇ ਉਹਨੂੰ ਪਹਿਲਾਂ ਪੰਚਾਇਤ ਲਿਫਟ ਕਰਦੀ ਉਹਦੀ ਜ਼ਮੀਨ ਕਲੀਅਰ ਕਰਦੀ ਫਿਰ ਨਵੀਂ ਇੱਕ ਬਣਦੀ ਨਿਸ਼ਾਨਦੇ ਕਰਵਾਈ ਹੈ ਮੈਂ ਨਾਲ ਸੀਗਾ ਨਿਸ਼ਾਨਦੇ ਜੀ ਅਸੀਂ ਰਾਜਮੰਦ ਹੈ ਲੇਕਿਨ ਜਿਹੜਾ ਇਹ ਅਨਸਸਰੀ ਕੰਮ ਕੀਤਾ ਤੇ ਫਿਲਹਾਲ ਉਹ ਹੁਣ ਨਾ ਇੱਥੇ ਬੀ ਸਕਦਾ ਤੇ ਨਾਇਦ ਜੋ ਕੁਝ ਲੈ ਸਕਦਾ ਡਿਪਾਰਟਮੈਂਟ ਸਰਕਾਰੀ ਰੋਡ ਨੂੰ ਹੱਥ ਨਹੀਂ ਲਾ ਸਕਦਾ ਤੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਉਹਨੂੰ ਵਕੇਟ ਕਰਾ ਕੇ ਦੇ ਦੇ ਤੇ ਜ਼ਮੀਨ ਕੋਰੀ ਨੂੰ ਮੁਆਵਜ਼ਾ ਮਿਲੇਗਾ ਤੁਹਾਡੇ ਕਹਿੰਦਾ ਮਤਲਬ ਹੈ ਕਿ ਸਰਕਾਰੀ ਪੈਸੇ ਦੀ ਦੁਰਵਕੂ ਕੀਤੀ ਹੈ ਜੋ ਵੀ ਕੀਤਾ ਮੈਂ ਨਹੀਂ ਕਹਿ ਸਕਦਾ ਵੀ ਉਹਨਾਂ ਕੀਤੀ ਹੈ ਜਾਂ ਨਹੀਂ ਕੀਤੀ ਲੇਕਿਨ ਜਿਹੜੇ ਪ੍ਰੈਜ਼ੀਡੈਂਟਲੀ ਇਹ ਮੇਰਾ ਸ਼ੇਅਰਹੋਲਡਰ ਹੈ ਅਸੀਂ ਪਿੰਡ ਦੇ ਮਾਲਕ ਹੈ ਜ਼ਮੀਨ ਦੇ ਪਿੰਡ ਦੇ ਮਾਲਕ ਨਹੀਂ ਜ਼ਮੀਨ ਦੇ ਮਾਲਕ ਉਹ ਉਧਰੋਂ ਸਾਈਫਰਡ ਕਲੇਮ ਕਰ ਲਈ ਉਹਨਾਂ ਨੇ ਜਿਹੜੀ ਇਹ ਐਗਜ਼ਿਸਟ ਕਰਦੀ ਸੀ ਪਹਿਲੇ ਇਹਨੂੰ ਉਹਨਾਂ ਨੇ ਖਾਲੀ ਕਿਉਂ ਨਹੀਂ ਕਰਾਇਆ ਇਹ ਜੇ ਮੀਨੂ ਨੂੰ ਉਹ ਬੱਦ ਖਾਲੀ ਕਰਕੇ ਦਿੱਤੀ ਜਾਣੀ ਚਾਹੀਦੀ ਤਾਂ ਹੀ ਇਨਸਾਫ ਹੋ ਸਕਦਾ ਕੀ ਕਹਿਣਾ ਚਾਹੋਗੇ ਇਸ ਸਬੰਧੀ ਤੇ ਦੇਖੋ ਜੀ ਉੱਤੇ ਹੁਣ ਇਨਸਾਫ ਤੇ ਕੋਟਾ ਜੀ ਵੀ ਘਾਟੀ ਮਿਲਦਾ ਜਾਂ ਪੰਚਾਇਤ ਨੂੰ ਕੀ ਹੋਵੇ ਕਿ ਉਹ ਇਸ ਤੇ ਪੰਚਾਇਤ ਨੂੰ ਇਹ ਕਿ ਉਹਨੂੰ ਸਿਲੈਕਟਿਵ ਕੰਮ ਨਹੀਂ ਕਰਨੇ ਚਾਹੀਦੇ ਸਰਪੰਚ ਦੇ ਹੱਥ ਤੱਕੜੀ ਹੁੰਦੀ ਹੈ ਉਹਨੂੰ ਬਿਲਕੁਲ ਬੈਲੈਂਸ ਰੱਖਣਾ ਚਾਹੀਦਾ ਆਪਣਾ ਦੇ ਕੇ ਛਾਬਾ ਥੱਲੇ ਨਹੀਂ ਕਰਨਾ ਚਾਹੀਦਾ ਦੂਜੇ ਵਾਲੇ ਪਾਸੇ ਟੁਕੜਾ ਨਹੀਂ ਚਾਹੀਦਾ ਆਪਣਾ ਦੇ ਨਹੀਂ ਮਤਲਬ ਇਸ ਜਿਹੜਾ ਕੰਮ ਹੋਇਆ ਹੁਣ ਸਾਡੇ ਪਿੰਡ 'ਚ ਹੀ ਨਿਸ਼ਾਨਦੀ ਕਰਾਈ ਹੈ ਜਿਹੜੀ ਤੁਸੀਂ ਕਣਕ ਦੀ ਗੱਲ ਕਰਦੇ ਹੋ ਕਿ ਇਹਨਾਂ ਦੀ ਫਸਲ ਪੱਕੀ ਕਣਕ ਚ ਹੈ ਇੰਨੇ ਬੰਦੇ ਨੇ ਸਰ ਮੁਕਰ ਜੇ ਤੇ 100 ਵਾਰ ਮੁਕਰ ਜੇ ਇਸ ਬੰਦੇ ਨੇ ਸਾਡੇ ਝੋਨੇ ਵਾਰੀ ਇਹ ਗੱਲ ਕੀਤੀ ਸੀ ਕਿ ਤੁਸੀਂ ਜਦੋਂ ਕਣਕ ਲਾਣੀ ਆ ਉਸ ਟਾਈਮ ਤੇ ਮਿੱਟੀ ਪਵਾਇਓ ਕਿਉਂਕਿ ਝੋਨੇ ਵਾਰੀ ਇਹ ਕਣਕ ਜਿਹੜੀ ਆ ਮਿੱਟੀ ਆ ਰੋੜ ਜਾਂਦੀ ਹੈ ਇਸ ਬੰਦੇ ਦੇ ਕਹਿਣ ਤੇ ਅਸੀਂ 6 ਮਹੀਨੇ ਡਿਲੇ ਕੀਤਾ ਸੀ ਤੇ ਹੁਣ ਅਸੀਂ ਕਣਕ ਜਦੋਂ ਮਿੱਟੀ ਪਾਣ ਲੱਗੇ ਆ ਉਸ ਟਾਈਮ ਤੇ ਅਸੀਂ ਨੂੰ ਫੋਨ ਕਰਕੇ ਕਿਹਾ ਕਿ ਮਾਵੇਂ ਇੱਥੇ ਕਣਕ ਨਾ ਲਾਇਓ ਕਿਉਂਕਿ ਅਸੀਂ ਇੱਥੇ ਨਿਸ਼ਾਨਦੇ ਕਰਵਾਈ ਲਈ ਅਸੀਂ ਮਿੱਟੀ ਪਾਣੀ ਹੈ ਇਸ ਬੰਦੇ ਨੇ ਹੀ ਸਾਨੂੰ ਕਿਹਾ ਸੀ ਇਪੋਈ ਗੱਲ ਨਹੀਂ ਪੱਕੇ ਦੀ ਇਹ ਕਿਹੜਾ ਝੋਨਾ ਆ ਜਿੱਤੇ ਤੁਹਾਡੀ ਮਿੱਟੀ ਰੁੜ ਜਾਣੀ ਆ ਤੁਸੀਂ ਮੇਰੀ ਫਸਲ ਦੇ ਉੱਤੇ ਵੀ ਤੁਸੀਂ ਉਹ ਪਾ ਲਿਓ ਅੱਜ ਬੰਦਾ ਮੁਕਰਦਾ ਸੋਵਾਰ ਮੁਕਰਦਾ ਤੇ ਇਹ ਆ ਜੀ ਪਹਿਲੇ ਦੇ ਹਾਲਾਤ ਜਿਹੜੀ ਸੜਕ ਦੇ ਇਹ ਇੱਕ ਵਾਰ ਜੋ ਗੌਰ ਨਾਲ ਜ਼ਰੂਰ ਦੇਖਿਓ ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਆਹੀਂ ਉੱਥੇ ਜਿਹੜਾ ਕੰਮ ਕਰਵਾਇਆ ਆ ਪੰਚਾਇਤ ਨੇ ਇਹੜਾ ਕੀਤਾ ਆ ਟਿੱਕਸੇ ਇਹ ਆ ਜਿੱਤੇ ਹੁਣ ਡਬਲ ਟਰਾਲੀ ਤੇ ਇੱਕ ਰੇੜਾ ਜਿਹੜਾ ਇਹ ਜੋੜਵਾ ਉੱਥੋਂ ਲੰਘ ਰਿਹਾ ਇਹ 272 ਫੁੱਟ ਜਿਹੜਾ ਇਹ ਉੱਥੋਂ ਦੇ ਅਸੀਂ ਕੀਤਾ ਸਾਡੇ ਉੱਤੇ ਪਲੇ ਗਰਾਉਂਡ ਬਣ ਰਿਹਾ ਤੇ ਦੂਸਰਾ ਸਾਡਾ ਸ਼ਮਸ਼ਾਨ ਘਰ ਦਾ ਰਸਤਾ ਹੈ ਪਹਿਲੇ ਮੁੰਡਿਆਂ ਤੇ ਚੋਕਿਆਂ ਹੀ ਜਦੋਂ ਜਾਂਦੇ ਸੀ ਤੇ ਇੱਕ ਪੈਰ ਕਿਧੋਂ ਦਾ ਸੀ ਇੱਕ ਕਿਧੇ ਹੁੰਦਾ ਸੀ ਰਸਤਾ ਨਹੀਂ ਸੀ ਲੰਘਦਾ ਉੱਤੇ ਜਾਣ ਨੂੰ ਅੱਜ ਸਾਡਾ ਪਿੰਡ ਜਿਹੜਾ ਇਹ ਲਗਭਗ ਤੁਸੀਂ ਸਾਰੇ ਇੱਥੇ ਬੈਠੇ ਜੇ ਸਾਡੇ ਨਾਲ ਇੱਕ ਇੱਕ ਨੂੰ ਪੁੱਛ ਸਕਦੇ ਹੋ ਕਿ ਉਹ ਖੁਸ਼ ਨੇ ਕਿ ਦੁਖੀ ਨੇ ਦੁਖ ਉਹਨਾਂ ਨੂੰ ਹੋਣਾ ਜਿਨ੍ਹਾਂ ਉੱਥੇ 11-11 ਲੱਖ ਦਾ ਬੂਟਾ ਵੇਚਿਆ ਕਿਸੇ ਗਰੀਬ ਬੰਦੇ ਨੇ ਕੋਈ ਉੱਥੇ ਆਪਣਾ ਕਬਜ਼ਾ ਨਹੀਂ ਕੀਤਾ ਇਨਾ ਅਮੀਰਾਂ ਬੰਦਿਆਂ ਨੇ ਉੱਥੇ ਕਬਜ਼ਾ ਕੀਤਾ ਸੀ ਤੇ ਅੱਜ ਜੇ ਪੰਚਾਇਤ ਦੀ ਜਗ੍ਹਾ ਨਿਕਲੀ ਐ ਇਹਨਾਂ ਨੂੰ ਅੱਜ ਇੰਨੀ ਤਕਲੀਫ ਹੋ ਰਹੀ ਹੈ ਤੇ ਉੱਥੇ ਗਏ ਹੀ ਉਸ ਜਗ੍ਹਾ ਤੇ ਪਹੁੰਚੇ ਹੋਣੇ ਹੈ ਹੈਨਾ ਤੁਹਾਨੂੰ ਲੱਗਾ ਕਿ ਉਹ ਸੜਕ ਜਿਹੜੀ ਸੜਕ ਚਲੀ ਹੋਏਗੀ ਉਹ ਪੁੱਟੀ ਹੋਏਗੀ ਤੁਹਾਨੂੰ ਲੱਗਦਾ ਅਸੀਂ ਸੜਕ ਪੁੱਟੀ ਨਹੀਂ ਬਲਕਿ ਅਸੀਂ ਇੰਨਾ ਲੋਕਾਂ ਦੇ ਜ਼ਿੰਮੇਦਾਰ ਲੋਕੀ ਜਿਹੜੇ ਤੁਹਾਨੂੰ ਲੈ ਕੇ ਆਏ ਆ ਇਹਨਾਂ ਨੇ 50-50 ਸਾਲ ਦੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਉਹ ਨੱਪੀਆਂ ਸੀ। ਅਹੀਂ ਜਿਹੜੀ ਸਰਕਾਰ ਜਿਹੜੀ ਐ ਪੰਚਾਇਤ ਦੀ ਨਿਸ਼ਾਨਦੇਹੀ ਕਰਵਾਈ ਪੂਰੇ ਪਿੰਡ ਦੀ ਜਿਹੜੇ ਉਹਦੇ ਵਿੱਚੋਂ ਲਗਭਗ ਇਹਨਾਂ ਦੇ ਥੱਲੋਂ ਕੋਸਾਂ 1.5 ਤੋਂ 2 ਕਿੱਲੇ ਜ਼ਮੀਨ ਜਿਹੜੀ ਹੈ ਇਹਨਾਂ ਨੇ ਨੱਪੀ। ਇਸ ਜਗ੍ਹਾ ਤੋਂ ਜਿਹੜੇ ਅੱਜ ਅਸੀਂ ਫਿਰਨੀ ਜਿਹੜੀ ਐ ਸੜਕ 1 ਗੁਣਾ ਨਹੀਂ ਬਲਕਿ ਤੁਹਾਨੂੰ 3 ਜਾਂ 4 ਗੁਣਾ ਉਹ ਸੜਕ ਮਤਲਬ ਮਿਲੀ ਹੋਏਗੀ। ਜਿੰਨੀ ਸੜਕ ਹੀ ਪਹਿਲਾਂ 10 ਫੁੱਟ ਜਾਂ 5 ਫੁੱਟ ਜਾਂ 9 ਫੁੱਟ ਅੱਜ ਤੁਹਾਨੂੰ ਉਹ ਸੜਕ ਜਿਹੜੀ 25 ਤੋਂ 30 ਫੁੱਟ ਦੇ ਲਗਭਗ ਮਿਲੀ ਹੋएगी ਤੁਹਾਨੂੰ ਮਤਲਬ ਮੈਂ ਵੀ ਤੁਹਾਡੇ ਨਾਲ ਅੱਗੇ ਜਾ ਕੇ ਦੇਖ ਦਿਖਾ ਦਨੀ ਆ ਤੁਹਾਨੂੰ ਕਿ ਅਸੀਂ ਤੁਸੀਂ ਸ਼ਮਸ਼ਾਨ ਘਾੜ ਤੱਕ ਚਲੇ ਜਾਓ ਸਾਡੇ ਪਲੇਗ੍ਰਾਉਂਡ ਤੱਕ ਚਲੇ ਜਾਓ ਸਾਂ ਤੁਸੀਂ ਉੱਥੇ ਮਿੱਟੀ ਪੁਆਈ ਹੈ ਸੜਕ ਤੇ ਉਹ ਸੜਕਾਂ ਹੀ ਬਧਾਈ ਹੈ 25 ਤੋਂ 30 ਫੁੱਟ ਵੀ ਆਈ ਹੈ ਸਾਨੂੰ 27 ਫੁੱਟ ਵੀ ਆਈ ਹੈ 22 ਫੁੱਟ ਵੀ ਆਈ ਹੈ ਇਹਨਾਂ ਲੋਕਾਂ ਨੇ ਉੱਥੋਂ ਉਸ ਜਗ੍ਹਾ ਤੇ ਜਿਹੜਾ ਬੂਟਾ ਲਾਇਆ ਸੀ ਇਹ ਹਰ 5 ਸਾਲ ਬਾਅਦ 15-15 ਲੱਖ ਦਾ ਇਹ ਬੂਟਾ ਇਹਨਾਂ ਨੇ ਵੇਚਿਆ ਇਹਨਾਂ ਲੋਕਾਂ ਦਾ ਬਰਦਾਸ਼ਤ ਨਹੀਂ ਕਰਦਾ ਸੜਕ ਅੱਜ ਵੀ ਉੱਥੇ ਹੈ ਕੋਈ ਸਾਨੂੰ ਦਿਖਾ ਦੇ ਜਾ ਕੇ ਕਿ ਸੜਕ ਅਹੀਂ ਅੱਗੇ ਪਿੱਛੇ ਗਈਤੀ ਹੈ ਬਾਕੀ ਰਹੀ ਗੱਲ ਸੜਕ ਅਹੀਂ ਕੀ ਕੀਤਾ ਤੇ ਕੀ ਨਹੀਂ ਕੀਤਾ ਇਹੀ ਬੰਦਾ ਬਿੱਕੀ ਜਿਹੜਾ ਕਿ ਤੁਹਾਨੂੰ ਮਤਲਬ ਨਾਲ ਹੀ ਹੋਏਗਾ ਤੁਹਾਡੇ ਇਸ ਬੰਦੇ ਨੇ ਹੀ ਨਿਸਾਨ ਦੇ ਵਾਲੇ ਜਿਹੜੇ ਬੁਲਾਏ ਆ ਬਟਾਲੇ ਤੋਂ ਦੋ ਵਾਰਾਂ ਉਸ ਬੰਦੇ ਨੇ ਮਤਲਬ ਅਨ ਅਫੀਸ਼ੀਅਲ ਜਿਹੜੀ ਹੈ ਨਿਸਾਨ ਦੇ ਕਰਵਾਈ ਹੈ ਇਹਨਾ ਬੰਦਿਆਂ ਨੇ ਹੀ ਸਾਨੂੰ ਨਿਸ਼ਾਨ ਲਗਾ ਲਗਾ ਕੇ ਦਿੱਤੇ ਆ ਇਹਨਾ ਬੰਦਿਆਂ ਨੇ ਹੀ ਸਾਨੂੰ ਕੋਲ ਲਗਾ ਲਗਾ ਕੇ ਦਿੱਤੇ ਆ ਇੱਕ ਵਾਰੀ ਨੇ ਇੱਕ ਵਾਰ ਤੇ ਅਸੀਂ ਨਿਸ਼ਾਨ ਦੇ ਕਰਾਈ ਮਤਲਬ ਆਪਣੀ ਪੰਚਾਇਤ ਦੀ ਉਸ ਤੋਂ ਇਲਾਵਾ ਦੋ ਵਾਰ ਇਸ ਬੰਦੇ ਨੇ ਆਪਣੀ ਜਿਹੜੀ ਆ ਅਨ ਅਫੀਸ਼ੀਅਲ ਜਿਹੜੀ ਕਰਵਾਈ ਆ ਉਹ ਜਿਹੜੇ ਸਾਡੇ ਪੋਲ ਉੱਥੇ ਤੇ ਉੱਥੇ ਆਂਦੇ ਆ ਉਹ ਸੜਕ ਬਣੀ ਆ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਸਾਨੂੰ ਤੁਸੀਂ ਦੱਸ ਦੋ ਕਿ ਕਿਹੜੀ ਸੜਕ ਹੈ ਘੁੱਟੀ ਜਿਹੜੀ ਜ਼ਮੀਨ ਦੀ ਸੜਕ ਕੱਢੀ ਗਈ ਹੈ ਹਾਂਜੀ ਹਾਂਜੀ ਉਹ ਉਹ ਸਾਡੀ ਪੰਚਾਇਤੀ ਜ਼ਮੀਨ ਇਹਨਾਂ ਲੋਕਾਂ ਨੇ ਦੱਬੀ ਸੀ ਠੀਕ ਹੈ ਜਿਹੜੀ ਬਣੀ ਹੋਈ ਸੜਕਾਂ ਨੇ ਦੀ ਜ਼ਮੀਨ ਚਾਹੀਦੀ ਉਹ ਕਹਿੰਦੇ ਸਾਨੂੰ ਟੋਲ ਵੀ ਜਿਹੜੀ ਆਪਾਂ ਕੋਟ ਨਹੀਂ ਸਕਦੇ ਉਹਨੂੰ ਜਿਹੜੀ ਸਰਕਾਰੀ ਜ਼ਮੀਨ ਬਣੀ ਹੈ ਕਿਸੇ ਦੇਖੋ ਜਿਹੜੇ ਸਾਡੀ ਪੰਚਾਇਤ ਦੇ ਨਕਸ਼ੇ ਦੇ ਮੁਤਾਬਕ ਜਿਹੜੀ ਸਾਡੀ ਨਿਸ਼ਾਨਦੇਹੀ ਦੇ ਮੁਤਾਬਕ ਉਹ ਜਿਹੜੀ ਜਗ੍ਹਾ ਦੇ ਹੈ ਡਾਇਰੈਕਸ਼ਨ ਹੈ ਉੱਥੇ ਉਹ ਇਹਨਾਂ ਨੇ ਹੀ ਸਾਨੂੰ ਇਹ ਬੋਲਿਆ ਸੀ ਕਿ ਜਿੱਥੇ ਤੁਹਾਡੇ ਨਿਸ਼ਾਨਾਂ ਨੇ ਫਿਰਨੀ ਦੇ ਇਹ ਫਿਰਨੀ ਹੈ ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾੜ ਤੱਕ ਇਹ ਫਿਰਨੀ ਹੈ ਇਸ ਬੰਦੇ ਨੇ ਸਾਨੂੰ ਬੋਲਿਆ ਸੀ ਕਿ ਤੁਸੀਂ ਹੀ ਜਿਹੜੀ ਇਹ ਕਰਨੀ ਹੈ ਕਿ ਜਿੱਥੇ ਤੁਹਾਡੇ ਨਿਸ਼ਾਨ ਲੱਗੇ ਉੱਥੇ ਹੀ ਸੜਕ ਤੁਸੀਂ ਬਣਾਓਗੇ ਇੰਨੇ ਸਾਨੂੰ ਚੈਲੰਜ ਕੀਤਾ ਹੀ ਉੱਥੇ ਇਹਨਾਂ ਨੇ ਪੋਲ ਲੱਗਿਆ ਇਹਨਾਂ ਨੇ ਹੀ ਲਵਾਏ ਆ ਨਿਸ਼ਾਨ ਦੇ ਵਾਲਿਆਂ ਨੇ ਲਵਾਏ ਆ ਚਾਹੇ ਇਹਨਾਂ ਨੇ ਪੈਸਾ ਖਰਚਿਆ ਚਾਹੇ ਇਹੀਂ ਪਹਾ ਖਰਚਿਆ ਪੋਲ ਉੱਥੇ ਲੱਗਿਆ ਔਰ ਇਹਦੇ ਕਿਸ ਬੰਦੇ ਦੇ ਕਹਿੰਦੇ ਆ ਸਾਡੀ ਸਗੋ ਮਰਜ਼ੀ ਹੀ ਕਿ ਇਹ ਦੋਨੋਂ ਪਾਸੇ ਜ਼ਮੀਨ ਇਸ ਬੰਦੇ ਦੀ ਹੈ ਅਸੀਂ ਚਾਹੁੰਦੇ ਹੀ ਕਿ ਚਲੋ ਜਿਹੜੀ ਬਣੀ ਆ ਉਹ ਰਹਿਣ ਦਈਏ ਕਿਉਂਕਿ ਸਾਨੂੰ ਸੜਕ ਚਾਹੀਦੀ ਹੈ ਜਿੰਨੀ ਹੈ ਸਾਨੂੰ 27 ਫੁੱਟ ਸੜਕ ਚਾਹੀਦੀ ਹੈ 27 ਫੁੱਟੇ ਪੂਰੀ ਕਰਦੇ ਆ ਪਰ ਇੰਨੇ ਸਾਨੂੰ ਚੈਲੰਜ ਕੀਤਾ ਹੈ ਕਿ ਜਿੱਥੇ ਤੁਹਾਡੇ ਇਨਸਾਨ ਦੇ ਆਈਏ ਤੁਸੀਂ ਉੱਥੇ ਸੜਕ ਬਣਾਓਗੇ ਅਸੀਂ ਇਹਦੇ ਕਹਿਣ ਤੇ ਸੜਕ ਬਣਾਈ ਜਿਹੜੀ ਬਣੀ ਉਹ ਹੀ ਸਾਡੇ ਪਟਾਣੇ ਸਾਈਡ ਦੇ ਉਹ ਸਭ ਕੁਝ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਜਦ ਸਾਡੀ ਸੜਕ ਬਣੀ ਗਈ ਹੈ ਜੋ ਸਾਡੀ ਐਕਚੁਅਲੀ ਜਗ੍ਹਾ ਹੈ ਜੋ ਇਨਸਾਨ ਦੇ ਦੇ ਤੱਕ ਸਾਨੂੰ ਜਿਆਦਾ ਮਿਲੀ ਹੈ ਜੋ ਸਾਡੇ ਰਿਕਾਰਡ ਦੇ ਮੁਤਾਬਕ ਪਕਵਾਰੀ ਕਰ ਦੌਰਾਨ ਜਿਹੜੀ ਇਨਸਾਨ ਦੇ ਮੁਤਾਬਕ ਸਾਨੂੰ ਜਗ੍ਹਾ ਦਿੱਤੀ ਆ ਔਰ ਇਹਦੀ ਸਹਿਮਤੀ ਦੇ ਨਾਲ ਹੀ ਉੱਥੇ ਬਣਾਈ ਆ ਇਹ ਅੱਜ ਭਾਵੇਂ ਜੋ ਮਰਜ਼ੀ ਗੱਲਾਂ ਕਰਦਾ ਫਿਰ ਜਿੰਮੇਦਾਰ ਇਹੀ ਇਹਨਾਂ ਲੋਕਾਂ ਨੇ 45 45 ਸਾਲ ਜਿਹੜੀਆਂ ਸਰਪੰਚੀਆਂ ਕੀਤੀਆਂ ਨੇ ਇਹਨਾਂ ਨੇ ਜਮੀਨਾਂ ਦੱਬੀਆਂ ਇਹਨਾਂ ਨੂੰ ਕੀ ਲੋੜੀ ਨਿਸ਼ਾਨਦੇ ਕਰਵਾਣ ਦੀ ਹੈਨਾ ਇਹਨਾਂ ਨੇ ਥੋੜੀ ਕਰਵਾਣੀ ਸੀ ਉਹ ਤੇ ਇਹੀ ਕਰਵਾਇਆ